ਆਪਾਂ ਨਾ ਇਸ ਸਮੇਂ ਰੋਪੜ ਚੰਡੀਗੜ੍ਹ ਮੁੱਖ ਹਾਈਵੇ ਤੇ ਆ। ਜਦੋਂ ਆਪਾਂ ਰੋਪੜ ਚੰਡੀਗੜ੍ਹ ਮੁੱਖ ਹਾਈਵੇ ਤੋਂ ਖੱਬੇ ਹੱਥ ਵਾਲੇ ਪਾਸੇ ਇਹ ਜੋ ਸੁੰਦਰ ਗੇਟ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਸ਼੍ਰੀ ਭੱਠਾ ਸਾਹਿਬ ਜੀ ਦਾ, ਇਸ ਸੜਕ ਤੇ ਨੂੰ ਅੰਦਰ ਵਾਲੇ ਪਾਸੇ ਜਾਂਦੇ ਆ ਤਾਂ ਲਗਭਗ ਇੱਕ ਕਿਲੋਮੀਟਰ ਦੂਰ ਸਥਿਤ ਆ ਉਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਤੇ ਮੁਬਾਰਕ ਚਰਨ ਪਏ ਨੇ ਤੇ ਇਹ ਧਰਤੀ ਹੋਰ ਭਾਗਾਂ ਵਾਲੀ ਹੋ ਗਈ, ਹੋਰ ਪਵਿੱਤਰ ਹੋ ਗਈ। ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਗੁਰ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਕੋਟਲਾ ਨਿਹੰਗ ਰੋਪੜ ਤੋਂ। ਰੋਪੜ ਦੇ ਬਿਲਕੁਲ ਨਾਲੋਂ ਨਾਲ ਵਸਿਆ ਇਹ ਇਤਿਹਾਸਿਕ ਸਥਾਨ ਜਿੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਾਰ ਵਾਰ ਆਉਣ ਦਾ ਜ਼ਿਕਰ ਇਤਿਹਾਸ ਦੇ ਵਿੱਚ ਮਿਲਦਾ। ਉਹਨਾਂ ਦੇ ਇਸ ਜਗ੍ਹਾ ਤੇ ਆਉਣ ਨਾਲ ਇਹ ਜਗ੍ਹਾ ਹੋਰ ਪਵਿੱਤਰ ਹੋ ਗਈ। ਇੱਥੇ ਉਹਨਾਂ ਨੇ ਤਪ ਦਾ ਭੱਠਾ ਠਾਰਿਆ। ਇਸ ਵੀਡੀਓ ਦੇ ਵਿੱਚ ਆਪਾਂ ਇਸ ਸਥਾਨ ਦੇ ਪੂਰੇ ਇਤਿਹਾਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਆਓ ਅੱਗੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇੱਥੇ ਇੱਕ ਮੈਂ ਜਾਣਕਾਰੀ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਦਵਾਂ। ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ। ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਫਿਲਮਾਉਣ ਦੀ ਆਪਾਂ ਨੂੰ ਆਗਿਆ ਨਹੀਂ ਮਿਲੀ। ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਬਾਹਰੋਂ ਗੁਰਦੁਆਰਾ ਸਾਹਿਬ ਦੀ ਵੀਡੀਓ ਨੂੰ ਫਿਲਮਾਵਾਂਗੇ, ਤੁਹਾਡੇ ਨਾਲ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਇੱਥੇ ਇੱਕ ਗੱਲ ਖਟਕਦੀ ਵੀ ਆ ਕਿ ਸਾਡਾ ਇਤਿਹਾਸ ਸਾਨੂੰ ਸਹੀ ਢੰਗ ਨਾਲ ਦੂਜੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂ? ਚਲੋ ਇਹ ਇੱਕ ਅਲੱਗ ਮਸਲਾ ਜਾਂ ਅਲੱਗ ਮਤ ਕਹਿ ਸਕਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੀ। ਕਿਸੇ ਦਾ ਇਹਦੇ ਵਿੱਚ ਆਪਾਂ ਕੋਈ ਕਸੂਰ ਜਾਂ ਕੋਈ ਦੋਸ਼ ਨਹੀਂ ਦਿੰਦੇ। ਜਿਵੇਂ ਗੁਰੂ ਸਾਹਿਬ ਨੂੰ ਮਨਜ਼ੂਰ, ਆਪਾਂ ਗੁਰੂ ਸਾਹਿਬ ਤੋਂ ਆਗਿਆ ਲੈਂਦੇ ਹਾਂ, ਨਮਸਕਾਰ ਕਰਦੇ ਹਾਂ ਤੇ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਕੋਟਲਾ ਨਿਹੰਗ ਰੋਪੜ। ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਰਸ਼ਨੀ ਡਿਉਢੀ ਦੇ ਆਪਾਂ ਨੂੰ ਦਰਸ਼ਨ ਹੋ ਰਹੇ ਨੇ। ਇਹ ਪੁਰਾਤਨ ਦਰਸ਼ਨੀ ਡਿਉਢੀ ਗੁਰਦੁਆਰਾ ਸਾਹਿਬ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਕੋਟਲਾ ਨਿਹੰਗ ਰੋਪੜ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ, ਤੁਹਾਡੀ ਵੀਡੀਓ ਸਕਰੀਨ ਤੇ ਨੇ। ਸਾਹਮਣੇ ਵਾਲੇ ਪਾਸੇ ਹੀ ਦਾਖਲ ਹੋਇਆ ਜਾਂਦਾ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਇਤਿਹਾਸ ਦੀ ਗੱਲ ਕਰਦੇ ਹਾਂ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਜਦੋਂ ਭੰਗਾਣੀ ਦਾ ਯੁੱਧ ਫਤਿਹ ਕਰਦੇ ਨੇ, ਅਨੰਦਪੁਰ ਸਾਹਿਬ ਨੂੰ ਜਾਂਦੇ ਹੋਏ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਪਹਿਲੀ ਵਾਰੀ ਆਪਣੇ ਚਰਨ ਪਾਉਂਦੇ ਨੇ। ਜਿਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ, ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੇ ਨੇ, ਉੱਥੇ ਇੱਕ ਤਪਦਾ ਭੱਠਾ ਸੀ। ਗੁਰੂ ਸਾਹਿਬ ਨੇ ਉੱਥੇ ਕੰਮ ਕਰਦੇ ਕਾਮਿਆਂ ਨੂੰ ਪੁੱਛਿਆ ਕਿ ਆਰਾਮ ਕਰਨ ਲਈ ਉਹਨਾਂ ਨੂੰ ਜਗ੍ਹਾ, ਤਾਂ ਉਹਨਾਂ ਨੇ ਭੱਠੇ ਵੱਲ ਇਸ਼ਾਰਾ ਕਰਦੇ ਹੋਏ ਮਜ਼ਾਕ ਦੇ ਵਿੱਚ ਗੁਰੂ ਸਾਹਿਬ ਨੂੰ ਉੱਧਰ ਜਾਣ ਲਈ ਕਿਹਾ। ਗੁਰੂ ਸਾਹਿਬ ਦੇ ਘੋੜੇ ਨੇ ਇੰਨੇ ਚਿਰ 'ਚ ਲਗਾਮ ਛਡਾ ਕੇ ਉਸ ਤਪਦੇ ਭੱਠੇ ਦੇ ਉੱਤੇ ਆਪਣੇ ਪੌੜ ਰੱਖ ਦਿੱਤੇ। ਪੌੜ ਰੱਖਦੀ ਸਾਰ ਜਿਹੜਾ ਤਪਦਾ ਭੱਠਾ ਸੀ ਉਹ ਠੰਡਾ ਹੋ ਗਿਆ। ਇਹ ਖਬਰ ਉਹਨਾਂ ਕਾਮਿਆਂ ਨੇ ਨਿਹੰਗ ਖਾਂ ਨੂੰ ਦਿੱਤੀ, ਜੋ ਇੱਥੇ ਦਾ ਚੌਧਰੀ ਸੀ ਇਸ ਭੱਠੇ ਦਾ। ਜਦੋਂ ਨਿਹੰਗ ਖਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਹ ਜਾਣ ਜਾਂਦਾ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਹੋ ਸਕਦੇ ਨੇ। ਤਾਂ ਉਹ ਆਉਂਦਾ ਗੁਰੂ ਸਾਹਿਬ ਅੱਗੇ, ਕਾਮਿਆਂ ਦੀ ਕੀਤੀ ਗਲਤੀ ਦੀ ਮਾਫੀ ਮੰਗਦਾ, ਗੁਰੂ ਸਾਹਿਬ ਨੂੰ ਰਸਦਾ ਵਸਦਾ ਭੇਟ ਕਰਦਾ। ਗੁਰੂ ਸਾਹਿਬ ਉਦੋਂ ਇੱਥੇ ਇੱਕ ਰਾਤ ਰੁਕਦੇ ਨੇ ਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ। ਦੂਜੀ ਵਾਰ ਗੁਰੂ ਸਾਹਿਬ ਨਿਹੰਗ ਖਾਂ ਦੇ ਲੜਕੇ ਦੇ ਮੰਗਣੇ ਤੇ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ, ਉਦੋਂ ਉਹਨਾਂ ਦੀ ਮੰਗਣੀ ਤੇ ਗੁਰੂ ਸਾਹਿਬ ਇਸ ਨਗਰ ਚ ਆਉਂਦੇ ਨੇ। ਤੀਜੀ ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਕੁਰੂਕਸ਼ੇਤਰ ਵੱਲੋਂ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਨੇ ਤਾਂ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ। ਸਾਹਮਣੇ ਇਤਿਹਾਸ ਦਾ ਬੋਰਡ ਤੁਹਾਡੀ ਵੀਡੀਓ ਸਕਰੀਨ ਤੇ ਆ, ਰੋਕ ਕੇ ਪੜ੍ਹ ਵੀ ਸਕਦੇ ਹੋ। ਬਾਕੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹੀ ਇਤਿਹਾਸ ਦੀ ਸਾਂਝ ਪਾ ਰਿਹਾ। ਸਾਹਮਣੇ ਵਾਲੇ ਪਾਸੇ ਹੇਠਾਂ ਵੱਲ ਉਹੀ ਸਥਾਨ ਆ ਜਿੱਥੇ ਭੱਠਾ ਸਾਹਿਬ ਸੀਗੇ। ਅੱਜ ਵੀ ਉਸ ਭੱਠਾ ਸਾਹਿਬ ਦੀ ਜੋ ਇਮਾਰਤ ਆ ਉਹਨੂੰ ਉਸੇ ਤਰ੍ਹਾਂ ਰੱਖਿਆ ਹੋਇਆ, ਕਿਉਂਕਿ ਗੁਰੂ ਸਾਹਿਬ ਨਿਹੰਗ ਖਾਂ ਨੂੰ ਕਹਿ ਗਏ ਸੀ ਕਿ ਹੁਣੇ ਭੱਠਾ ਨਹੀਂ ਤਪਾਉਣਾ। ਉਹਨਾਂ ਨੇ ਗੁਰੂ ਸਾਹਿਬ ਦੇ ਬੋਲ ਮੰਨਦੇ ਹੋਏ ਭੱਠੇ ਨੂੰ ਬੰਦ ਕੀਤਾ ਤੇ ਅੱਜ ਵੀ ਉਸੇ ਤਰ੍ਹਾਂ ਉਹ ਜਿਹੜਾ ਪੱਥਰ ਆ ਉਹ ਉੱਥੇ ਬਣਿਆ ਹੋਇਆ, ਜਿੱਥੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਇਹ ਸਾਹਮਣੇ ਵਾਲੇ ਪਾਸੇ ਹੀ ਤੁਹਾਡੀ ਵੀਡੀਓ ਸਕਰੀਨ ਤੇ ਆ। ਅੰਦਰ ਆਪਾਂ ਦਰਸ਼ਨ ਦਿਦਾਰੇ ਨਹੀਂ ਕਰਾ ਸਕਦੇ ਕਿਉਂਕਿ ਪ੍ਰਬੰਧਕੀ ਕਮੇਟੀ ਦੇ ਕੁਝ ਆਦੇਸ਼ ਸੀ ਕਿ ਅੰਦਰੋਂ ਫਿਲਮਾਉਣ ਦੀ ਆਗਿਆ ਨਹੀਂ। ਬਾਬਾ ਜਿਉਣ ਸਿੰਘ ਜੀ ਪਿੰਡ ਬੁੱਢਾ ਭੌਰ ਰੋਪੜ ਦੇ ਦਰਸ਼ਨ ਦਿਦਾਰੇ ਹੋ ਰਹੇ ਨੇ। ਇਹ ਫੋਟੋ ਉਹਨਾਂ ਦੀ ਇੱਥੇ ਦਰਸ਼ਨੀ ਡਿਉਢੀ ਦੇ ਬਿਲਕੁਲ ਨਾਲ ਵਾਲੇ ਪਾਸੇ ਲੱਗੀ ਹੋਈ ਆ। ਇਹ ਉਹ ਸੰਤ ਨੇ, ਉਹ ਮਹਾਂਪੁਰਖ ਨੇ ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ ਆ, ਜਿਨ੍ਹਾਂ ਨੇ ਇਸ ਸਥਾਨ ਨੂੰ ਪ੍ਰਗਟ ਕਰਨ ਦੇ ਵਿੱਚ ਯੋਗਦਾਨ ਦਿੱਤਾ। ਬਾਕੀ ਆਪਾਂ ਹੁਣ ਉੱਪਰ ਵਾਲੇ ਪਾਸੇ ਚੱਲਦੇ ਹਾਂ। ਉੱਪਰ ਵਾਲੇ ਪਾਸੇ ਜਾਣ ਲਈ ਦੋਨੋਂ ਪਾਸੇ ਸੁੰਦਰ ਪੌੜੀਆਂ ਬਣੀਆਂ ਹੋਈਆਂ ਨੇ। ਸਾਹਮਣੇ ਗੁਰੂ ਕੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਸੁਬਾਹ ਸ਼ਾਮ ਗੁਰਬਾਣੀ ਕਥਾ ਕੀਰਤਨ ਪ੍ਰਵਾਹ ਇੱਥੇ ਚੱਲਦਾ। ਅੱਜ ਵੀ ਦੂਰੋਂ ਨੇੜਿਓਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਗੁਰੂ ਘਰ ਦੀਆਂ ਅਸੀਸਾਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਸ ਸਥਾਨ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਆ ਕਿ ਇੱਥੇ ਤਪਦੇ ਹਿਰਦੇ ਠਰ ਜਾਂਦੇ ਨੇ ਤੇ ਜਿਸ ਮਾਤਾ ਨੂੰ ਸੰਤਾਨ ਦਾ ਸੁੱਖ ਨਹੀਂ ਪ੍ਰਾਪਤ ਹੋਇਆ, ਉਹ ਇੱਥੇ ਆ ਕੇ ਸੱਚੇ ਦਿਲੋਂ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤਾਂ ਉਹਨਾਂ ਦੀਆਂ ਝੋਲੀਆਂ ਸੰਤਾਨ ਨਾਲ ਗੁਰੂ ਸਾਹਿਬ ਭਰਦੇ ਨੇ। ਸ਼੍ਰੀ ਭੱਠਾ ਸਾਹਿਬ ਦਰਬਾਰ ਸਾਹਿਬ ਦੇ ਆਪਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ।
ਬਾਹਰੋਂ ਹੀ ਕੋਸ਼ਿਸ਼ ਕਰਦੇ ਹਾਂ ਆਪਾਂ ਨਮਸਕਾਰ ਤੁਹਾਨੂੰ ਦਰਸ਼ਨ ਕਰਵਾਉਣ ਦੀ, ਨਮਸਕਾਰ ਕਰਦੇ ਹਾਂ ਗੁਰੂ ਸਾਹਿਬ ਅੱਗੇ। ਬਾਕੀ ਚੌਥੀ ਵਾਰ ਗੁਰੂ ਸਾਹਿਬ ਇਸ ਧਰਤੀ ਤੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਦਾ ਲਈ ਇੱਥੋਂ ਜਾਂਦੇ ਨੇ ਤਾਂ ਉਹ ਇਸ ਜਗ੍ਹਾ ਤੇ ਆਉਂਦੇ ਨੇ। ਇੱਥੇ ਉਹਨਾਂ ਦਾ ਭੇਸ ਧਾਰ ਕੇ ਇੱਕ ਸਿੰਘ ਸ਼ਹੀਦੀ ਦਿੰਦਾ ਤਾਂ ਪਹਾੜੀ ਰਾਜਿਆਂ 'ਚ ਖਬਰ ਫੈਲ ਜਾਂਦੀ ਹੈ ਕਿ ਗੁਰੂ ਸਾਹਿਬ ਸ਼ਹੀਦ ਹੋ ਗਏ, ਤਾਂ ਪਹਾੜੀ ਰਾਜੇ ਵਾਪਸ ਮੁੜ ਜਾਂਦੇ ਨੇ। ਗੁਰੂ ਸਾਹਿਬ ਨਿਹੰਗ ਖਾਂ ਦੇ ਪਰਿਵਾਰ ਦੀ ਇਹ ਬਹਾਦਰੀ ਦੇਖਦੇ ਹੋਏ ਉਹਨਾਂ ਨੂੰ ਕਹਿੰਦੇ ਨੇ ਕਿ ਦੱਸੋ ਤੁਹਾਨੂੰ ਗੁਰੂ ਘਰ ਤੋਂ ਅਗਰ ਕੁਝ ਚਾਹੀਦਾ, ਤਾਂ ਉਹ ਗੁਰੂ ਸਾਹਿਬ ਲਈ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਨੇ ਕਿ ਸਾਨੂੰ ਕੁਝ ਨਿਸ਼ਾਨੀ ਦੇ ਤੌਰ ਤੇ ਦੇ ਕੇ ਜਾਣ। ਤਾਂ ਗੁਰੂ ਸਾਹਿਬ ਉਹਨਾਂ ਨੂੰ ਆਪਣੀ ਇੱਕ ਸ਼੍ਰੀ ਸਾਹਿਬ, ਇੱਕ ਕਟਾਰ ਸਾਹਿਬ ਤੇ ਇੱਕ ਦੇਗ ਦਿੰਦੇ ਨੇ, ਜੋ ਕਿ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦੋਨੋਂ ਨਿਸ਼ਾਨੀਆਂ ਨੇ ਜੋ ਸੰਭਾਲ ਕੇ ਰੱਖੀਆਂ ਹੋਈਆਂ ਨੇ। ਦੇਸ਼ ਦੀ ਵੰਡ ਸਮੇਂ ਉੱਨੀ ਸੌ ਸੰਤਾਲੀ ਸਮੇਂ ਨਿਹੰਗ ਖਾਨ ਜੀ ਦਾ ਪਰਿਵਾਰ ਪਾਕਿਸਤਾਨ ਵੱਲ ਚਲੇ ਗਏ ਤਾਂ ਉਹ ਉਹ ਦੋ ਸ਼ਸਤਰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲ ਕੇ ਰੱਖਣ ਲਈ ਪ੍ਰਬੰਧਕ ਕਮੇਟੀ ਨੂੰ ਦੇ ਕੇ ਗਏ ਨੇ। ਅੱਜ ਵੀ ਉਹ ਹਥਿਆਰ ਇੱਥੇ ਬਹੁਤ ਵਧੀਆ ਢੰਗ ਨਾਲ ਸੰਭਾਲ ਕੇ ਰੱਖੇ ਹੋਏ ਨੇ।
ਮੈਂ ਨਾ ਹੁਣ ਗੁਰਦੁਆਰਾ ਸ਼੍ਰੀ Bhatha Sahib ਜੀ ਦੇ ਦਰਬਾਰ ਸਾਹਿਬ ਦੇ ਬਿਲਕੁਲ ਹੀ ਪਿਛਲੇ ਪਾਸੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਨਾ ਬਹੁਤ ਸੁੰਦਰ ਜਿਹੜੇ ਪਾਰਕ ਨੇ ਉਹ ਬਣਾਏ ਹੋਏ ਨੇ। ਤੁਹਾਡੀ ਵੀਡੀਓ ਸਕਰੀਨ ਦੇ ਵਿੱਚ ਇੱਕ ਸੁੰਦਰ ਪਾਰਕ ਦਾ ਝਾਕਾ, ਸਾਹਮਣੇ ਵਾਲੇ ਪਾਸੇ ਹੀ ਲੱਦੇ ਹੋਏ ਅੰਬਾਂ ਨਾਲ ਭਰਿਆ ਹੋਇਆ ਪੂਰਾ ਦਰਖਤ ਅੰਬ ਦਾ ਤੁਹਾਡੀ ਵੀਡੀਓ ਸਕਰੀਨ ਤੇ ਆ, ਜਿਵੇਂ ਹੁਣ ਅੰਬਾਂ ਦੀ ਰੁੱਤ ਆ। ਬਾਕੀ ਇੱਥੇ ਹੋਰ ਵੀ ਕਈ ਤਰ੍ਹਾਂ ਦੇ ਫਲਦਾਰ ਫੁੱਲਦਾਰ ਜਿਹੜੇ ਬੂਟੇ ਆ ਉਹ ਲਾਏ ਹੋਏ ਆ, ਜਿਹੜੇ ਗੁਰਦੁਆਰਾ ਸਾਹਿਬ ਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਾ ਰਹੇ ਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਉਧਰ ਸਾਹਮਣੇ ਲੰਗਰ ਹਾਲ ਵਾਲੇ ਪਾਸੇ ਇਸ ਪਾਸੇ ਜਿਹੜੇ ਦਰਖਤ ਆ ਤੇ ਇੱਕ ਸੁੰਦਰ ਪਾਰਕ ਆ ਜਿਹੜਾ ਉਹ ਬਣਿਆ ਹੋਇਆ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੈਂਸ ਤੇ ਇੱਕ ਜਿਹੜਾ ਪਾਰਕ ਆ ਉਹ ਵੀ ਬਣਿਆ ਹੋਇਆ ਇਸੇ ਤਰ੍ਹਾਂ ਦਾ ਫੁੱਲਦਾਰ ਤੇ ਫਲਦਾਰ ਦਰਖਤਾਂ ਦਾ। ਇਹ ਸੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਪਿੰਡ ਕੋਟਲਾ ਨਿਹੰਗ, ਰੋਪੜ, ਰੂਪਨਗਰ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਤਿਹਾਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਇੱਥੇ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਬੇਸ਼ੱਕ ਆਪਾਂ ਇਸ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਤੁਹਾਨੂੰ ਨਹੀਂ ਕਰਵਾ ਸਕੇ, ਪਰ ਤੁਸੀਂ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਜੇਕਰ ਅਜੇ ਤੱਕ ਇਸ ਸਥਾਨ ਦੇ ਦਰਸ਼ਨ ਕਰਨ ਨਹੀਂ ਆਏ ਤਾਂ ਇੱਥੇ ਜ਼ਰੂਰ ਆਓ। ਗੁਰੂ ਸਾਹਿਬ ਦੀ ਬਖਸ਼ਿਸ਼ ਅਨੁਸਾਰ ਇੱਥੇ ਤਪਦੇ ਹਿਰਦੇ ਠਰਦੇ ਨੇ, ਜਿਵੇਂ ਗੁਰੂ ਸਾਹਿਬ ਦੇ ਘੋੜੇ ਨੇ ਇੱਥੇ ਤਪਦਾ ਭੱਠਾ ਸੀ ਜਿਹੜਾ ਉਸ ਨੂੰ ਠਾਰਿਆ ਸੀ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਧੰਨਵਾਦ।